ਇੰਡੋ ਤਿੱਬਤ ਬਾਰਡਰ ਪੁਲਿਸ ਵਿੱਚ ਨੌਕਰੀ ਕਰਦੇ ਤਰਸੇਮ ਸਿੰਘ ਦੀ ਅਚਾਨਕ ਤਬੀਅਤ ਖਰਾਬ ਹੋ ਗਈ ਤੇ ਕੁਝ ਦਿਨਾਂ ਬਾਅਦ ਉਹ ਅਸਾਮ ਦੇ ਗੁਹਾਟੀ 'ਚ ਸ਼ਹੀਦ ਹੋ ਗਏ। ਸ਼ਹੀਦ ਤਰਸੇਮ ਸਿੰਘ ਦੀ ਮ੍ਰਿਤਕ ਦੇਹ ਹਲਕਾ ਬਾਬਾ ਬਕਾਲਾ ਸਿੰਘ ਦੇ ਪਿੰਡ ਚੀਮਾ ਬਾਠ ਵਿਖੇ ਲਿਆਂਦੀ ਗਈ, ਜਿੱਥੇ ਆਈਟੀਬੀਪੀ ਦੇ ਜਵਾਨਾਂ ਵੱਲੋਂ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਜਵਾਨ ਆਪਣੇ ਪਿੱਛੇ ਪਤਨੀ ਤੇ ਆਪਣੇ ਦੋ ਬੱਚੇ ਛੱਡ ਗਿਆ। ਮ੍ਰਿਤਕ ਸ਼ਹੀਦ ਜਵਾਨ ਤਰਸੇਮ ਸਿੰਘ ਮਹੀਨਾ ਕੁ ਪਹਿਲਾਂ ਛੁੱਟੀ ਕੱਟ ਕੇ ਡਿਊਟੀ ਤੇ ਵਾਪਸ ਪਰਤਿਆ ਸੀ। ਜਵਾਨ ਤਰਸੇਮ ਸਿੰਘ ਦੇ ਅੰਤਿਮ ਸੰਸਕਾਰ ਮੌਕੇ ਸਮੂਹ ਪਿੰਡ ਵਾਸੀਆਂ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਇਲਾਵਾ ਡੀਐਸਪੀ ਬਾਬਾ ਬਕਾਲਾ, ਐਸਐਚਓ ਬਿਆਸ ਸਤਨਾਮ ਸਿੰਘ ਅਤੇ ਆਈਟੀਬੀਪੀ ਦੇ ਅਧਿਕਾਰੀਆਂ ਨੇ ਫੁੱਲ ਭੇਟ ਕੀਤੇ ਅਤੇ ਸ਼ਰਧਾਂਜਲੀ ਦਿੱਤੀ। ਇਸ ਮੌਕੇ ਆਈਟੀਬੀ ਪੁਲਿਸ ਦੀ ਟੁਕੜੀ ਵੱਲੋਂ ਹਵਾਈ ਫਾਇਰਿੰਗ ਕਰਕੇ ਆਖਰੀ ਸਲਾਮੀ ਦਿੱਤੀ ਗਈ।
ਮਾਹੌਲ ਜੋ ਆ ਬਹੁਤ ਹੀ ਦੁੱਖ ਭਾਈ ਜਿਹੜੀ ਆ ਇਹ ਖਬਰ ਮਿਲਣ ਤੋਂ ਬਾਅਦ ਚ ਸਾਰਾ ਪਿੰਡ ਉਦਾਸੀ ਵਿੱਚ ਸਮਾ ਗਿਆ ਕਿ ਤਰਸੇਮ ਸਿੰਘ ਇਹ ਆਈ ਪੀ ਟੀ ਬੀ ਦੇ ਵਿੱਚ ਹੌਲਦਾਰ ਰੈਂਕ 'ਤੇ ਮੌਜੂਦ ਸਨ, ਪਰ ਅਚਾਨਕ ਤਬੀਅਤ ਉਹਨਾਂ ਦੀ ਖਰਾਬ ਹੋਣ ਦਾ ਕਰਕੇ ਉਹਨਾਂ ਦੀ ਡੈਥ ਹੋ ਗਈ। ਅੱਜ ਸੁਬਾਹ ਮਾਰਨਿੰਗ 'ਚ ਇਹਨਾਂ ਨੂੰ ਪਿੰਡ ਲਿਆਂਦਾ ਗਿਆ ਅਤੇ ਅੰਤਿਮ ਸੰਸਕਾਰ ਕੀਤਾ ਗਿਆ। ਬਹੁਤ ਹੀ ਮੰਦਭਾਗਾ ਦੁੱਖ ਦੀ ਖਬਰ ਹੈ। ਪਰਿਵਾਰ ਬਹੁਤ ਸਦਮੇ ਦੇ ਵਿੱਚ ਹੈ ਅਤੇ ਸਾਰੇ ਹੀ ਪਿੰਡ ਬਹੁਤ ਹੀ ਜਿਹੜਾ ਵਾ ਮੰਦਭਾਗੀ ਖਬਰ ਸੁਣ ਕੇ ਉਦਾਸ ਉਦਾਸੀ ਛਾ ਗਈ।
ਅੱਜ ਸਰਕਾਰੀ ਸਨਮਾਨਾਂ ਦੇ ਨਾਲ ਜਿਹੜਾ ਸੰਸਕਾਰ ਹੋਇਆ, ਤਾਂ ਇੱਕ ਸੇਧ ਵੀ ਜਿਹੜੀ ਦਿੱਤੀ ਜਾਂਦੀ ਹੈ ਕਿ ਪਿੰਡ ਨੂੰ ਜਿਹੜੇ ਆਮ ਵਰਗ ਦੇ ਲੋਕ ਨੇ, ਜਿਹੜੇ ਨੌਜਵਾਨ ਨੇ, ਇਹ ਨਸ਼ਿਆਂ ਵੱਲ ਜ਼ਿਆਦਾ ਤੁਰ ਜਾਂਦੇ, ਤਾਂ ਜੇਕਰ ਉਹੀ ਆਪਣੀਆਂ ਖੇਡਾਂ ਵੱਲ ਰੁਝਾਨ ਰੱਖਣ ਜਾਂ ਆਪਣੀ ਮਿਹਨਤ ਕਰਨ ਤਾਂ ਬੜੇ ਤਰੀਕੇ ਦੇ ਨਾਲ ਜਿਹੜਾ ਆਰਮੀ ਵਿੱਚ ਭਰਤੀ ਹੋਣ।
ਹਾਂਜੀ, ਇਹ ਸਾਰੇ ਬੱਚਿਆਂ ਨੂੰ ਵੇਖ ਕੇ ਇਹ ਚੀਜ਼ ਦੇ ਉੱਤੋਂ ਸੇਧ ਲੈਣੀ ਚਾਹੀਦੀ ਆ ਕਿ ਇਹ ਸਾਡਾ ਬੱਚਾ ਬਹੁਤ ਛੋਟੀ ਉਮਰ ਦੇ ਵਿੱਚ ਹੀ ਨੌਕਰੀ 'ਤੇ ਭਰਤੀ ਹੋਇਆ ਸੀ ਅਤੇ ਇਹਦੇ ਵੱਲ ਦੇਖ ਕੇ ਜੋ ਵੀ ਇਹ ਨਸ਼ਿਆਂ ਦੇ ਚੱਕਰ ਦੇ ਵਿੱਚ ਬੱਚੇ ਜਾ ਰਹੇ ਆ, ਉਹ ਬੱਚਿਆਂ ਨੂੰ ਸੇਧ ਲੈਣੀ ਚਾਹੀਦੀ ਆ, ਚੰਗੀਆਂ ਪ੍ਰੈਕਟਿਸ ਕਰਕੇ ਭਰਤੀ ਵੱਲ ਆਪਣਾ ਜਿਹੜਾ ਵਾ ਸਹਿਯੋਗ ਦੇਣਾ ਚਾਹੀਦਾ ਹੈ।
ਤਰਸੇਮ ਸਿੰਘ ਜੀ ਮੇਰੇ ਕਜ਼ਨ ਬ੍ਰਦਰ ਸੀ।
ਇਹ I T B P ਦੇ ਵਿੱਚ ਜੋਬ ਕਰਦੇ ਸੀ। ਇਹਨਾਂ ਦੀ ਉਣਾਨਵੇਂ I T B P C, ਜੋ ਗੁਹਾਟੀ ਤੋਂ ਅੱਗੇ ਤੇਜਪੁਰ, ਤੇਜਪੁਰ ਤੋਂ ਅੱਗੇ ਬਾਲੋ ਗਾਉਂ ਦੇ ਵਿੱਚ ਆਪਣੀ ਡਿਊਟੀ ਦੇ ਉੱਤੇ ਤਹਿਨਾਤ ਸੀ ਅਤੇ ਉਸ ਡਿਊਟੀ 'ਤੇ ਤੈ ਤਹਿਨਾਤ ਡਿਊਟੀ ਦੇ ਦੌਰਾਨ ਜੋ ਕੱਲ੍ਹ ਸਾਡੀ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ, ਡਿਊਟੀ ਦੇ ਦੌਰਾਨ ਇਹਨਾਂ ਦੀ ਉੱਥੇ ਸ਼ਹੀਦ ਹੋ ਗਏ ਨੇ। ਅਸੀਂ ਅੱਜ ਸੁਬਾਹ ਜਿਸ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਇਸ ਸ਼ਹੀਦੀ ਦੇ ਬਾਰੇ ਖਬਰ ਦੇ ਬਾਰੇ ਪਤਾ ਲੱਗਾ, ਤਾਂ ਪਿੰਡ ਦੇ ਵਿੱਚ ਅਚਾਨਕ ਸੀ ਇੱਕ ਸਹਿਨਾਟਾ ਜਿਹਾ ਛਾ ਗਿਆ ਔਰ ਜੋ ਪਿੰਡ ਦੇ ਵਿੱਚ ਪੂਰਾ ਹੀ ਆਸ-ਪਾਸ ਦੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ ਅਤੇ ਪੂਰਾ ਹੀ ਪਿੰਡ ਸੋਗ ਮਨਾ ਰਿਹਾ ਹੈ। ਉਸ ਅੱਜ ਤਰਸੇਮ ਸਿੰਘ ਦੀ ਜੋ ਡੈੱਡ ਬੋਡੀ ਹੈ, ਉਹ ਉਹਨਾਂ ਦੇ ਘਰ ਪਹੁੰਚ ਗਈ ਹੈ ਔਰ ਉਹਨਾਂ ਦਾ ਪੂਰੇ ਹੀ ਸਨਮਾਨ ਦੇ ਨਾਲ, ਗਾਰਡ ਆਫ ਹੋਨਰ ਦੇ ਨਾਲ ਔਰ ਰੀਤਾਂ ਦੇ ਨਾਲ ਆਤਮ ਵਧਾਈ ਦਿੱਤੀ ਗਈ ਉਹਨਾਂ ਨੂੰ। ਉਸ ਦੇ ਵਿੱਚ ਸਾਰੇ ਇਸ ਪਹੁੰਚੇ ਹੋਏ ਸੀ। ਹੁਣ ਉਹਨਾਂ ਦਾ ਸੰਸਕਾਰ ਹੋ ਗਿਆ ਹੈ। ਸੰਸਕਾਰ ਤੋਂ ਬਾਅਦ ਦੇ ਵਿੱਚ ਹੁਣ ਸਾਰੇ ਜਾਣੇ ਜਿੰਨੇ ਵੀ ਇੱਥੇ ਪਹੁੰਚੇ ਹੋਏ ਨੇ, ਉਹ ਉਹਨਾਂ ਦੇ ਪੂਰੇ ਹੀ ਸ਼ੋਕ ਮਨਾ ਰਹੇ ਨੇ।
ਕੀ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ? ਕੀ ਕਾਰਨ ਰਹੇ?
ਅਜੇ ਤੀਕਰ ਕਿਸੇ ਵੀ ਅਧਿਕਾਰੀ ਦੇ ਨਾਲ ਕੋਈ ਐਡੀ ਸਾਡੀ ਖੁੱਲ੍ਹ ਕੇ ਗੱਲਬਾਤ ਨਹੀਂ ਹੋਈ, ਕਿਉਂਕਿ ਅਧਿਕਾਰੀ ਵੀ ਆਪਣੀ ਡਿਊਟੀ ਦੇ ਦੌਰਾਨ ਉਹ ਵੀ ਆਪਣੀ ਡਿਊਟੀ ਕਰ ਰਹੇ ਸੀ। ਅਜੇ ਤੀਕਰ ਸਾਡੀ ਕਿਸੇ ਅਧਿਕਾਰੀ ਦੇ ਨਾਲ ਕੋਈ ਗੱਲ ਨਹੀਂ ਹੋਈ ਵੀ ਕੀ ਹੋਇਆ, ਕੀ ਨਹੀਂ ਹੋਇਆ।
ਕੀ ਡਿਪਾਰਟਮੈਂਟ ਅੱਗੇ ਕੀ ਮੰਗ ਰੱਖਦੇ ਹੋ?
ਅਸੀਂ ਡਿਪਾਰਟਮੈਂਟ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਹੁਣ ਡਿਊਟੀ ਦੇ ਦੌਰਾਨ ਜੋ ਇਹਨਾਂ ਨੂੰ ਦਿਮਾਗ ਦੇ ਵਿੱਚ ਸ਼ਹੀਦ ਹੋਏ ਨੇ, ਅਸੀਂ ਇਹੀ ਡਿਊਟੀ ਦੌਰਾਨ ਮਹਿਕਮੇ ਨੂੰ ਔਰ ਪੰਜਾਬ ਗੌਰਮੈਂਟ ਦੇ ਅੱਗੇ ਇਹੀ ਮੰਗ ਮੰਗ ਕਰਦੇ ਹਾਂ ਕਿ ਜੋ ਕਿ ਜੋ ਵੀ ਤਰਸੇਮ ਸਿੰਘ ਦੇ ਪਰਿਵਾਰ ਨੂੰ ਬੈਨ ਸਰਕਾਰੀ ਬੈਨੀਫਿਟ ਮਿਲਦੇ ਆ, ਉਹ ਪੂਰੇ ਦਿੱਤੇ ਜਾਣ ਔਰ ਉਹਨਾਂ ਦੇ ਪਰਿਵਾਰ ਦੇ ਮਾਲੀ ਔਰ ਸਹਾਇਤਾ ਕੀਤੀ ਜਾਏ।